ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਦੇ ਕੁਝ ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਜਨਤਾ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡਿਊਟੀ ਤੋਂ ਗੈਰ ਹਾਜ਼ਰ ਅਤੇ ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਜਲਦ ਤੋਂ ਜਲਦ ਬਦਲ ਦੇਣਾ ਚਾਹੀਦਾ ਹੈ ਅਤੇ ਨਵੇਂ ਅਧਿਕਾਰੀ ਤਾਇਨਾਤ ਕਰਨੇ ਚਾਹੀਦੇ ਹਨ, ਜੋ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਨ ਅਤੇ ਜਨਤਾ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਣ। 6 ਜੂਨ 2025 ਤੋਂ ਨਿਮਲਾ ਐਵਨਿਊ, ਵਾਰਡ ਨੰਬਰ 79, ਗਲੀ ਨੰਬਰ 2 ਦੇ ਵਸਨੀਕਾਂ ਵੱਲੋਂ ਜ਼ੋਨ ਨੰਬਰ 8 ਦੇ ਅਧਿਕਾਰੀਆਂ ਤੇ ਖੇਤਰ ਜੇਈ ਸੁਨੀਲ ਬੇਦੀ ਨੂੰ ਬੰਦ ਸੀਵਰੇਜ ਅਤੇ ਚੈਂਬਰਾਂ ਬਾਰੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਗਈਆਂ ਸਨ, ਪਰ ਉਹਨਾਂ ਦੀ ਲਾਪਰਵਾਹੀ ਹਰ ਵਾਰ ਦੇਖੀ ਗਈ। ਪੂਰੇ ਮਾਮਲੇ ਨੂੰ ਦੇਖਣ ਤੋਂ ਬਾਅਦ ਸੁਪਰਵਾਈਜ਼ਰ ਸੁਰਿੰਦਰ ਕੁਮਾਰ ਨੇ ਸਮੱਸਿਆ ਦੇ ਹੱਲ ਲਈ ਇੱਕ ਹਫ਼ਤੇ ਦਾ ਸਮਾਂ ਲਿਆ ਹੈ। ਗੁਰੂ ਕਿਰਪਾ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਅਤੇ ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਜੇਈ ਸੁਨੀਲ ਬੇਦੀ, ਜੋ ਕਿ ਲਗਾਤਾਰ ਅਜਿਹੀ ਲਾਪਰਵਾਹੀ ਦਿਖਾ ਰਹੇ ਹਨ, ਹਲਕਾ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਨਗਰ ਨਿਗਮ ਕਮਿਸ਼ਨਰ ਅੰਮ੍ਰਿਤਸਰ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਇਲਾਕਾ ਵਾਸੀਆਂ ਨੇ ਬੇਨਤੀ ਕੀਤੀ ਕਿ ਸੁਨੀਲ ਜੇਈ ਨੂੰ ਇਲਾਕੇ ਵਿੱਚੋਂ ਬਦਲਿਆ ਜਾਵੇ।
ਸਮੱਸਿਆ ਇਹੀ ਹੈ ਜੀ ਕਿ ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਹੁਣ ਸਾਡੇ ਆਪਣਾ ਚੇਅਰਮੈਨ ਜੀ ਹੈ, ਇਹਨਾਂ ਦੀ ਬਿਲਕੁਲ ਸਾਹਮਣੇ 6 ਜੂਨ ਤੋਂ ਲਗਾਤਾਰ ਕੰਪਲੇਂਟਾਂ ਪਾਈਆਂ ਜਾ ਰਹੀਆਂ। ਉੱਥੇ ਪੂਰੀ ਗਰਕੀ ਭਰੀ ਹੈ, ਨਾਲ ਦੀਆਂ ਨੀਹਾਂ ਜਿਹੜੀਆਂ ਉਹ ਟੁੱਟ ਗਈਆਂ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈ, ਪਾਣੀ ਬਿਲਕੁਲ ਬੰਦ ਹੈ ਔਰ ਪੂਰੀ ਤਰ੍ਹਾਂ ਇਲਾਕੇ 'ਚ ਡੇਂਗੂ, ਚਿਕਨਗੁਨੀਆ ਫੈਲ ਚੁੱਕਿਆ। ਮੈਂ ਖੁਦ ਅੱਜ ਆਪਣੀ ਵਾਈਫ ਦੀ ਰਿਪੋਰਟਾਂ ਲੈ ਕੇ ਆਇਆ ਤੇ ਉਹਨਾਂ ਨੂੰ ਤੇ ਉਸ ਲਈ ਐਡਮਿਟ ਕਰ ਰਹੇ ਸੀ, ਹੁਣ ਸ਼ਾਮ ਨੂੰ ਮੈਂ ਫੇਰ ਲੈ ਕੇ ਜਾਣਾ ਤੇ ਸ਼ਾਇਦ ਉਹ ਅੱਜ ਐਡਮਿਟ ਹੀ ਹੋ ਜਾਣ। ਬਹੁਤ ਬੁਰਾ ਹਾਲ ਹੈ। ਜਿਹੜੇ ਸਾਡੇ ਆਪਣੇ ਇੱਥੇ ਦੇ ਜੇਈ ਹੈ ਸੁਨੀਲ ਜੀ, ਉਹ ਬਿਲਕੁਲ ਨਹੀਂ ਕੋਈ ਕੰਮ ਕਰ ਰਹੇ ਤੇ ਇਹ ਸੁਰਿੰਦਰ ਜੀ ਆਏ ਆ ਵੀ ਦੇਖ ਕੇ ਬਸ ਕਹਿ ਗਏ ਕਿ ਇੱਕ ਹਫ਼ਤਾ ਲੱਗੇਗਾ ਤੇ ਇਹਨੂੰ ਜੰਗੀ ਪੱਧਰ ਤੇ ਕਰਨਾ ਚਾਹੀਦਾ ਹੈ, ਕਿਉਂਕਿ ਪਿਛਲੀ ਵਾਰ ਵੀ ਜਦੋਂ ਡੇਂਗੂ ਫੈਲਿਆ ਸੀ ਤੇ ਛੇਹਰਟੇ ਤੋਂ ਹੀ ਫੈਲਿਆ ਸੀ। ਤੇ ਮੈਂ ਹੱਥ ਜੋੜ ਕੇ ਆਪਣੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ, ਜਿਹੜੇ ਆਪਣੇ ਕਾਰਪੋਰੇਸ਼ਨ ਦਫ਼ਤਰ ਹੈ, ਉਹਨਾਂ ਨੂੰ ਕਿ ਇੱਥੇ ਜੋ ਵੀ ਇਹਨੂੰ ਜੰਗੀ ਪੱਧਰ ਤੇ ਕਰੋ ਤੇ ਇਹਦਾ ਮਸਲਾ ਹੱਲ ਕੀਤਾ ਜਾਵੇ ਤੇ ਇਹ ਸੀਵਰੇਜ ਸਾਰੇ ਖੋਲ੍ਹੇ ਜਾਣ।
ਇਲਾਕੇ ਵਿੱਚ ਗਲੀ ਨੰਬਰ 2 ਵਿੱਚ ਸਿਰਫ ਦੋ ਚੈਂਬਰ ਭਰੇ ਰਹਿੰਦੇ ਨੇ, ਦੋ ਚੈਂਬਰ ਬਣੇ ਰਹਿੰਦੇ। 6 ਜੂਨ ਤੋਂ ਪਹਿਲਾਂ ਦੀਆਂ ਕੰਪਲੇਂਟਾਂ ਦੇ ਰਹੇ ਆ ਜੇਈ ਸੁਨੀਲ ਜੀ ਨੂੰ, ਗੁਰਜਿੰਦਰ ਜੀ ਨੂੰ, ਸੀਨੀਅਰ ਡਿਪਟੀ ਮੇਅਰ ਜੀ ਨੂੰ ਤੇ ਉੱਤੋਂ ਤੱਕ ਕਮਿਸ਼ਨਰ ਤੱਕ ਆਪਾਂ ਕੰਪਲੇਂਟਾਂ ਪਾਈਆਂ ਕਿ ਆਹ ਮਸਲਾ ਹੱਲ ਕਰੋ ਕਿ ਦੋ ਚੈਂਬਰ ਭਰੇ ਰਹਿੰਦੇ ਆ, ਬਾਕੀ ਅੱਗੇ ਦੇ ਸਾਰੇ ਖਾਲੀ ਆ। ਤੇ ਅੱਜ ਉਹਨੂੰ ਲੈ ਕੇ ਮੈਂ ਸੁਨੀਲ ਜੇਈ ਜੀ ਨੂੰ ਫੋਨ ਕੀਤਾ ਹੈ ਤੇ ਉਹਨਾਂ ਨੇ ਲਾਈਨ ਤੇ ਲੈ ਕੇ ਸੁਰਿੰਦਰ ਸੁਪਰਵਾਈਜ਼ਰ ਜੀ ਨਾਲ ਗੱਲ ਕਰਾਈ ਆ। ਉਹ ਕਹਿੰਦੇ, ਭਾਜੀ ਮੇਨ ਭਰੀ ਹੋਈ ਆ। ਜਦੋਂ ਤੇ ਕਹੀਏ ਕਿ ਮੇਨ ਭਰੀ ਹੋਈ ਜਾਂ ਮੋਟਰਾਂ ਨਹੀਂ ਚੱਲੀਆਂ, ਇਹਨਾਂ ਦਾ ਇਹੋ ਵਰਡਿੰਗ ਹੁੰਦੀ ਆ। ਕਦੀ ਇਹਨਾਂ ਜ਼ਮੀਨੀ ਪੱਧਰ ਤੇ ਜਾ ਕੇ ਉਸ ਕੰਪਲੇਂਟ ਵਾਲੀ ਜਗ੍ਹਾ ਤੇ ਕਦੀ ਜਾ ਕੇ ਇਹਨਾਂ ਵੇਖਿਆ ਨਹੀਂ ਕਿ ਇਲਾਕਾ ਵਾਸੀਆਂ ਦੀ ਕੀ ਮੁਸ਼ਕਲ ਆ, ਕੀ ਪਤਾ ਛੋਟੇ ਨਿੱਕੇ ਜਿਹੇ ਟੋਟੇ ਵਿੱਚੋਂ ਪ੍ਰੋਬਲਮ ਆ ਕਿ ਆਪਾਂ ਵਾਂਸ ਮਾਰ ਕੇ ਸਾਫ਼ ਕਰ ਦਈਏ। ਇਹ ਦਫ਼ਤਰੇ ਬੈਠੇ ਰਹਿੰਦੇ ਸੁਨੀਲ ਜੇਈ ਜੀ, ਤੇ ਨਾ ਬਾਹਰ ਨਿਕਲਦੇ ਆ, ਤੇ ਜਦੋਂ ਵੀ ਕੋਈ ਵੀ ਮਸਲਾ ਹੱਲ ਹੈ, ਬਸ ਉੱਥੋਂ ਕਹਿ ਦਿੰਦਾ ਕਿ ਮੇਨ ਭਰੀ ਆ, ਮਗਰ ਮੋਟਰਾਂ ਨਹੀਂ ਚੱਲ, ਮੋਟਰਾਂ ਚੱਲਦੀਆਂ, ਉਹ ਕਿਸਾਨ ਆ ਕੇ ਬੰਦ ਕਰਾ ਜਾਂਦੇ ਆ। ਜਦ ਕਿ ਇਹ ਪ੍ਰੋਬਲਮ ਹੈਗੀ ਆ ਸਿਰਫ ਥੋੜ੍ਹੇ ਜਿਹੇ ਨਿੱਕੇ ਜਿਹੇ ਟੋਟੇ ਦੀ, ਉਹਨੂੰ ਸਾਫ਼ ਕੀਤਾ ਜਾਵੇ, ਚੈਂਬਰ ਦੋ ਖਾਲੀ ਹੋ ਜਾਣੇ। ਬਾਕੀ ਸੁਰਿੰਦਰ ਜੀ ਸੁਪਰਵਾਈਜ਼ਰ ਸਾਹਿਬ ਆਏ ਨੇ, ਉਹਨਾਂ ਨੂੰ ਦਿਖਾਇਆ ਕਿ ਵੇਖੋ ਆਹ ਦੋ ਚੈਂਬਰ ਭਰੇ, ਬਾਕੀ ਅਗਲੇ ਸਾਰੇ ਖਾਲੀ ਆ।
ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ 79 ਦੀ ਨਿਮਲਾ ਕਲੋਨੀ ਦੇ ਲੋਕਾਂ ਨੇ ਆਸ਼ੰਕਾ ਜਤਾਈ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਡੇਂਗੂ ਨੇ ਦਸਤਕ ਦੇ ਦਿੱਤੀ ਹੈ। ਲੋਕ ਆਪਣੇ ਟੈਸਟ ਕਰਵਾ ਰਹੇ ਨੇ ਤੇ ਹੁਣ ਐਡਮਿਟ ਹੋਣ ਦਾ ਵੀ ਸੋਚ ਰਹੇ ਨੇ, ਤੇ ਉਧਰ ਨਗਰ ਨਿਗਮ ਤੇ ਸਿਹਤ ਵਿਭਾਗ ਅੱਖਾਂ ਮੂੰਦ ਕੇ ਬੈਠੇ ਹੋਏ ਨੇ ਤੇ ਸ਼ਾਇਦ ਕਿਸੇ ਮੁਆਵਜ਼ੇ ਵਾਲੇ ਸਮੇਂ ਦਾ ਇੰਤਜ਼ਾਰ ਕਰ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਜਲਦ ਸੰਬੰਧਿਤ ਵਿਭਾਗ ਇਸ ਤੇ ਐਕਸ਼ਨ ਲਏਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।